ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਪੀਐਮ ਮੋਦੀ ਨੇ ਲਾਲ ਕਿਲੇ ਤੇ ਫਹਿਰਾਇਆ ਤਿਰੰਗਾ, ਦੇਸ਼ ਵਾਸੀਆਂ ਨੂੰ ਕੀਤਾ ਸੰਬੋਧਨ। ਪੰਜਾਬ ਦੇ ਸੀਐਮ ਮਾਨ ਨੇ ਫਰੀਦਕੋਟ 'ਚ ਲਹਿਰਾਇਆ ਤਿਰੰਗਾ। ਬਿਕਰਮ ਸਿੰਘ ਮਜੀਠੀਆ ਦੀ ਨਿਆਇਕ ਹਿਰਾਸਤ 14 ਦਿਨ ਵਧਾਈ। ਵੋਟ ਚੋਰੀ, ਪੰਜਾਬ ਕਾਂਗਰਸ ਨੇ ਭਾਜਪਾ ਸਰਕਾਰ ਖਿਲਾਫ ਮੋਹਾਲੀ 'ਚ ਕੱਢਿਆ ਕੈਂਡਲ ਮਾਰਚ। ਪੰਜਾਬ ਭਾਜਪਾ ਨੇ ਤਰਨਤਾਰਨ ਜ਼ਿਮਨੀ ਚੋਣ ਲਈ ਹਰਜੀਤ ਸਿੰਘ ਸੰਧੂ ਨੂੰ ਐਲਾਨਿਆ ਉਮੀਦਵਾਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ੁੱਕਰਵਾਰ ਨੂੰ 79ਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਲਾਲ ਕਿਲੇ ਤੇ ਆਯੋਜਿਤ ਸਮਾਰੋਹ ਦੇ ਵਿੱਚ ਚਿੱਟੇ ਕੁੜਤੇ ਪਜਾਮੇ ਅਤੇ ਸਿਰ ਤੇ ਭਗਵੇਂ ਰੰਗ ਦਾ ਸਾਫਾ ਬੰਨੇ ਹੋਏ ਦਿਖਾਈ ਦਿੱਤੇ। ਆਜ਼ਾਦੀ ਦੇ ਵਰ੍ਹੇਗੰਢ ਮੌਕੇ ਪ੍ਰਧਾਨ ਮੰਤਰੀ ਨੇ ਲਾਲ ਕਿਲੇ ਤੇ ਲਗਾਤਾਰ 12ਵੀਂ ਵਾਰ ਰਾਸ਼ਟਰੀ ਝੰਡਾ ਲਹਿਰਾਇਆ ਤੇ ਇਸ ਇਤਿਹਾਸਿਕ ਸਮਾਰਕ ਦੀ ਫਸੀਲ ਤੋਂ ਰਾਸ਼ਟਰ ਨੂੰ ਸੰਬੋਧਨ ਕਰਕੇ ਇੰਦਰਾ ਗਾਂਧੀ ਦਾ ਰਿਕਾਰਡ ਤੋੜ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਉਹ ਹੁਣ ਸਿਰਫ ਜਵਾਹਰ ਲਾਲ ਨਹਿਰੂ ਤੋਂ ਪਿੱਛੇ ਹਨ, ਜਿਨ੍ਹਾਂ ਨੇ ਲਗਾਤਾਰ 17 ਵਾਰ ਇਹ ਸੰਬੋਧਨ ਕੀਤਾ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 79ਵੇਂ ਆਜ਼ਾਦੀ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ ਦਿੰਦਿਆਂ ਕਿਹਾ ਹੈ ਕਿ ਮੇਰੀ ਕਾਮਨਾ ਹੈ ਕਿ ਇਹ ਸ਼ੁਭ ਮੌਕਾ ਸਾਰੇ ਦੇਸ਼ ਵਾਸੀਆਂ ਦੇ ਜੀਵਨ ਵਿੱਚ ਨਵਾਂ ਉਤਸ਼ਾਹ ਤੇ ਨਵਾਂ ਜੋਸ਼ ਲੈ ਕੇ ਆਵੇ, ਤਾਂ ਜੋ ਇੱਕ ਵਿਕਸਿਤ ਭਾਰਤ ਦੇ ਨਿਰਮਾਣ ਨੂੰ ਇੱਕ ਨਵੀਂ ਰਫ਼ਤਾਰ ਮਿਲੇ।
79वां स्वाधीनता दिवस समारोह, भारत का तिरंगा शान से लहरा रहा है और तिरंगे के लहराते ही आसमान की ओर निगाहें जाती हैं। इस वर्ष स्वाधीनता दिवस समारोह को अनोखा कलेवर प्रदान कर रहे हैं भारतीय वायुसेना के दो Mi-17 helicopters, एक राष्ट्रीय ध्वज लिए हुए आपके स्क्रीन पर फूलों की वर्षा करता हुआ और दूसरा ऑपरेशन सिंदूर को दर्शाने वाला ध्वज लिए हुए।
ਪ੍ਰਧਾਨ ਮੰਤਰੀ ਨਰਿੰਦਰ Modi ਨੇ ਲਾਲ ਕਿਲੇ ਤੋਂ ਸੰਬੋਧਨ ਕਰਦਿਆਂ ਕਿਹਾ ਕਿ ਆਜ਼ਾਦੀ ਦਾ ਤਿਉਹਾਰ 140 ਕਰੋੜ ਸੰਕਲਪਾਂ ਦਾ ਤਿਉਹਾਰ ਹੈ। ਇਹ ਸਮੂਹਿਕ ਪ੍ਰਾਪਤੀਆਂ ਦਾ ਪਲ ਜੋ ਮਾਣ ਤੇ ਖੁਸ਼ੀ ਨਾਲ ਭਰਿਆ ਹੋਇਆ ਹੈ।
इन हेलीकॉप्टर्स की कमान संभाल रहे हैं विंग कमांडर विनय पूनिया और विंग कमांडर आदित्य जायसवाल।
ਪੰਜਾਬ ਸਰਕਾਰ ਦਾ ਸੁਤੰਤਰਤਾ ਦਿਵਸ ਤੇ ਰਾਜ ਪੱਧਰੀ ਸਮਾਗਮ ਫਰੀਦਕੋਟ ਵਿੱਚ ਹੋਇਆ। ਇੱਥੇ ਸੀਐਮ ਭਗਵੰਤ ਮਾਨ ਨੇ ਨਹਿਰੂ ਸਟੇਡੀਅਮ ਦੇ ਵਿੱਚ ਝੰਡਾ ਲਹਿਰਾਇਆ। ਇਸ ਤੋਂ ਬਾਅਦ ਉਹਨਾਂ ਪਰੇਡ ਦਾ ਨਿਰੀਖਣ ਕੀਤਾ। ਆਪਣੇ ਭਾਸ਼ਣ ਵਿੱਚ ਸੀਐਮ ਮਾਨ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਵਿੱਚ 80% ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਉਸ ਵੇਲੇ ਇੱਥੇ ਲਾਸ਼ਾਂ ਨਾਲ ਭਰੀਆਂ ਰੇਲ ਗੱਡੀਆਂ ਆਈਆਂ ਸਨ। ਉਹਨਾਂ ਕਿਹਾ ਕਿ ਇਹ ਆਜ਼ਾਦੀ ਸਾਨੂੰ ਬਹੁਤ ਮਹਿੰਗੀ ਪਈ ਹੈ। ਹੁਣ ਭਾਈਚਾਰੇ ਨੂੰ ਬਣਾਈ ਰੱਖਣ ਲਈ ਮੈਂ ਆਖਰੀ ਸਾਹ ਤੱਕ ਮਿਹਨਤ ਕਰਾਂਗਾ। ਸੀਐਮ ਮਾਨ ਪਹਿਲਾਂ ਸਵੇਰੇ ਇਤਿਹਾਸਿਕ ਗੁਰਦੁਆਰਾ ਟਿੱਲਾ ਸਾਹਿਬ ਫਰੀਦ ਵਿਖੇ ਨਤਮਸਤਕ ਹੋਏ, ਫਿਰ ਉਹ ਰਾਜ ਪੱਧਰੀ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੇ।
ਪਰੇਡ ਬਾਜੂ ਸ਼ਸਤਰ।
ਉਧਰ ਪੰਜਾਬ ਦੇ ਸਾਬਕਾ ਮੰਤਰੀ ਅਤੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਆਗੂ ਬਿਕਰਮ ਮਜੀਠੀਆ ਦੀ ਵੀਡੀਓ ਕਾਨਫਰੈਂਸਿੰਗ ਰਾਹੀਂ ਮੋਹਾਲੀ ਅਦਾਲਤ ਵਿੱਚ ਪੇਸ਼ੀ ਹੋਈ। ਇਸ ਦੌਰਾਨ ਅਦਾਲਤ ਨੇ ਮਜੀਠੀਆ ਦੀ ਨਿਆਇਕ ਹਿਰਾਸਤ ਵਧਾ ਦਿੱਤੀ ਹੈ। ਅਦਾਲਤ ਨੇ ਮਜੀਠੀਆ ਨੂੰ ਹੋਰ 14 ਦਿਨਾਂ ਲਈ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਜ਼ਮਾਨਤ ਅਰਜ਼ੀ ਤੇ ਹੁਣ ਫਾਈਨਲ ਆਰਡਰ 28 ਅਗਸਤ ਨੂੰ ਸੁਣਾਇਆ ਜਾਣਾ ਹੈ। ਇਹ ਜਾਣਕਾਰੀ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਕਾਂਗਰਸੀ ਵਰਕਰਾਂ ਸਮੇਤ ਅੰਬ ਸਾਹਿਬ ਗੁਰਦੁਆਰੇ ਸਾਹਮਣੇ ਭਾਜਪਾ ਸਰਕਾਰ ਵੱਲੋਂ ਹੋ ਰਹੀ ਵੋਟ ਚੋਰੀ ਦੇ ਖਿਲਾਫ ਬੀਤੀ ਰਾਤ ਇੱਕ ਕੈਂਡਲ ਮਾਰਚ ਕੱਢਿਆ। ਇਹ ਮਾਰਚ ਲੋਕਤੰਤਰ ਅਤੇ ਚੋਣ ਪ੍ਰਕਿਰਿਆ ਦੀ ਪਵਿੱਤਰਤਾ ਦੀ ਰਾਖੀ ਕਰਨ ਅਤੇ ਦੇਸ਼ ਦੇ ਨਾਗਰਿਕਾਂ ਨੂੰ ਜਾਗਰੂਕ ਕਰਨ ਲਈ ਕੀਤਾ ਗਿਆ। ਬਲਬੀਰ ਸਿੱਧੂ ਨੇ ਕਿਹਾ ਕਿ ਭਾਜਪਾ ਸਰਕਾਰ ਵੱਲੋਂ ਵੱਖ-ਵੱਖ ਰਾਜਾਂ ਵਿੱਚ ਵੋਟਰ ਲਿਸਟਾਂ ਨਾਲ ਛੇੜਛਾੜ ਕੀਤੀ ਗਈ ਹੈ, ਜਿਵੇਂ ਕਿ ਮਹਾਰਾਸ਼ਟਰ ਵਿੱਚ 1 ਕਰੋੜ ਤੋਂ ਵੱਧ ਨਵੇਂ ਨਾਮ ਜੋੜੇ ਗਏ ਤੇ ਬਿਹਾਰ ਵਿੱਚ ਲੱਖਾਂ ਨਾਂ ਹਟਾਏ ਗਏ ਨੇ, ਜੋ ਕਿ ਚੋਣ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਨ ਦੀ ਨੀਂਹ ਹਨ। ਰਾਜਾ ਵੜਿੰਗ ਨੇ ਮੀਡੀਆ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇਹ ਸਿਰਫ ਕਾਂਗਰਸ ਦੀ ਲੜਾਈ ਨਹੀਂ, ਇਹ ਲੋਕਤੰਤਰ ਦੀ ਰਾਖੀ ਕਰਨ ਵਾਲੇ ਹਰ ਨਾਗਰਿਕ ਦੀ ਲੜਾਈ ਹੈ। ਅਸੀਂ ਦੇਸ਼ ਦੇ ਹਰੇਕ ਕੋਨੇ 'ਚ ਇਹ ਸੱਚਾਈ ਪਹੁੰਚਾਵਾਂਗੇ। ਉਧਰ ਭਾਰਤੀ ਜਨਤਾ ਪਾਰਟੀ ਨੇ ਤਰਨਤਾਰਨ ਵਿੱਚ ਹੋਣ ਵਾਲੀ ਵਿਧਾਨ ਸਭਾ ਜ਼ਿਮਨੀ ਚੋਣ ਲਈ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸਨ। ਪੰਜਾਬ ਭਾਜਪਾ ਨੇ ਇਸ ਸੀਟ ਤੋਂ ਹਰਜੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਹਰਜੀਤ ਸਿੰਘ ਸੰਧੂ ਦੇ ਉਮੀਦਵਾਰ ਬਣਨ ਤੋਂ ਬਾਅਦ ਭਾਜਪਾ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਇਸ ਤੋਂ ਪਹਿਲਾਂ ਪੰਜਾਬ ਭਾਜਪਾ ਨੇ ਸਾਬਕਾ ਮੰਤਰੀ ਸੁਰਜੀਤ ਜਿਆਣੀ ਨੂੰ ਪਾਰਟੀ ਵੱਲੋਂ ਇੰਚਾਰਜ ਨਿਯੁਕਤ ਕੀਤਾ ਸੀ, ਜਦੋਂ ਕਿ ਸਾਬਕਾ ਸੀਪੀਏ ਕੇਡੀ ਭੰਡਾਰੀ ਅਤੇ ਸਾਬਕਾ ਵਿਧਾਇਕ ਰਵੀ ਕਰਨ ਸਿੰਘ ਕਾਹਲੋਂ ਨੂੰ ਸਹਿ ਇੰਚਾਰਜ ਨਿਯੁਕਤ ਕੀਤਾ ਗਿਆ ਸੀ। ਦੇਸ਼ ਨੂੰ ਆਜ਼ਾਦ ਕਰਾਉਣ ਲਈ ਦੇਸ਼ ਪ੍ਰੇਮੀਆਂ ਨੇ ਕਾਫੀ ਮੁਸੀਬਤਾਂ ਝੱਲੀਆਂ ਸਨ। ਦੇਸ਼ ਨੂੰ ਆਜ਼ਾਦ ਕਰਾਉਣ 'ਚ ਪੰਜਾਬੀਆਂ ਦਾ ਅਹਿਮ ਯੋਗਦਾਨ ਰਿਹਾ ਹੈ। ਆਜ਼ਾਦੀ ਘੁਲਾਟੀਏ ਬਾਬਾ ਪ੍ਰਕਾਸ਼ ਸਿੰਘ ਭੱਲਾ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੰਮਾ ਸਮਾਂ ਸੰਘਰਸ਼ ਕੀਤਾ ਤੇ ਕਰੀਬ 10 ਸਾਲ ਜੇਲ੍ਹ ਵੀ ਕੱਟੀ। ਪ੍ਰਕਾਸ਼ ਸਿੰਘ ਭੱਲਾ ਨੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਆਜ਼ਾਦੀ ਘੁਲਾਟੀਆਂ ਨੂੰ ਮਿਲਣ ਵਾਲੀ ਪੈਨਸ਼ਨ ਵੀ ਨਹੀਂ ਲਗਵਾਈ ਅਤੇ ਸ਼ੁਰੂ ਤੋਂ ਲੈ ਕੇ ਸਵਾਸ ਛੱਡਣ ਤੱਕ ਕਾਂਗਰਸ ਪਾਰਟੀ ਨਾਲ ਜੁੜੇ ਰਹੇ।
ਬਾਬਾ ਪ੍ਰਕਾਸ਼ ਸਿੰਘ ਭੱਲਾ ਦੇ ਸੁਪੁੱਤਰ ਬਾਬਾ ਪ੍ਰੇਮ ਸਿੰਘ ਭੱਲਾ ਨੇ ਵੀ ਆਪਣੇ ਪਿਤਾ ਦੇ ਇਨਕਲਾਬ ਦਾ ਨਾਰਾ ਲਗਾਉਣ ਤੋਂ ਬਾਅਦ ਪਿੱਛੋਂ ਜ਼ਿੰਦਾਬਾਦ ਕਹਿਣ ਤੇ ਦੇਸ਼ ਦੀ ਆਜ਼ਾਦੀ ਲਈ ਕਰੀਬ ਇੱਕ ਹਫ਼ਤਾ ਹਵਾਲਾਤ ਕੱਟੀ ਸੀ। ਪ੍ਰੇਮ ਸਿੰਘ ਭੱਲਾ ਨੇ ਦੱਸਿਆ ਹੈ ਕਿ 15 ਅਗਸਤ ਨੂੰ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਬਟਾਲਾ ਤੇ ਲਾਹੌਰ ਦਾ ਪੰਗਾ ਪੈ ਗਿਆ ਸੀ ਅਤੇ ਕਿਹੜਾ ਪਾਕਿਸਤਾਨ ਵਿੱਚ ਜਾਏਗਾ, ਇਸ ਲਈ ਬਟਾਲਾ ਕਰੀਬ 1.5 ਦਿਨ ਬਾਅਦ ਭਾਰਤ ਦਾ ਹਿੱਸਾ ਬਣਿਆ ਸੀ। ਭੱਲਾ ਅੱਜ ਦਾ ਮਾਹੌਲ ਦੇਖ ਕੇ ਵੀ ਨਿਰਾਸ਼ ਹੁੰਦੇ ਨੇ ਅਤੇ ਕਹਿੰਦੇ ਨੇ ਕਿ ਅਜਿਹੀ ਆਜ਼ਾਦੀ ਦਾ ਸੁਪਨਾ ਸਾਡੇ ਦੇਸ਼ ਭਗਤ ਨੇ ਨਹੀਂ ਵੇਖਿਆ ਸੀ।
ਪ੍ਰੇਮ ਸਿੰਘ ਭੱਲਾ ਜੀ, ਪਿਤਾ ਜੀ ਨੇ ਸੰਘਰਸ਼ ਕੀਤਾ ਤਕਰੀਬਨ 1926 ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਵੀ ਐਲਾਨ, ਹਰ ਲਹਿਰ 'ਚ ਗਏ ਨੇ। 2-2 ਸਾਲ ਵੀ ਕੱਟੇ ਆ, 6-6 ਮਹੀਨੇ ਵੀ ਕੱਟੇ ਆ ਤੇ ਹਰ ਲਹਿਰ 'ਚ ਗਏ। ਮਹਾਤਮਾ ਗਾਂਧੀ ਲਹਿਰ ਜਿਹੜੀ ਉਹ ਆ ਜਾਣੀ 1926 ਤੋਂ ਲੈ ਕੇ, ਉਸ ਦੇ ਸਟੂਡੈਂਟ ਸੀਗੇ ਉਹ। ਇਹਨਾਂ ਨੇ ਮਹਾਤਮਾ ਗਾਂਧੀ ਲਹਿਰ ਕੋਈ ਆਈ, ਉਹਦੇ 'ਚ ਇਨਕਲਾਬ ਜਿੰਦਾਬਾਦ ਕਰ ਦਿੱਤਾ ਤੇ ਜੱਜ ਪੁੱਛਦਾ, ਤੂੰ ਤਾਂ ਸਟੂਡੈਂਟ ਆ? ਕਹਿੰਦਾ, ਸਟੂਡੈਂਟ ਆ ਮੈਂ, ਲੇਕਿਨ ਮੈਨੂੰ ਵਤਨ ਨਾਲ ਪਿਆਰ ਆ, ਵਤਨ ਨਾਲ ਪਿਆਰ ਆ ਮੈਨੂੰ, ਮੈਂ ਇਸ ਕਰਕੇ ਲਹਿਰ 'ਚ ਆਇਆ ਵਾਂ। ਤੇ ਉਦੋਂ 8 ਦਿਨ ਜੇਲ੍ਹ ਇਹਨਾਂ ਨੇ 8 ਦਿਨ। ਵੰਡ ਹੋਈ ਜਦੋਂ ਹਾਲਾਤ ਦੀ, ਪਹਿਲੋਂ ਡੇਢ ਕੁ ਦਿਨ ਪਾਕਿਸਤਾਨ 'ਚ ਰਿਹਾ ਬਟਾਲਾ, ਡੇਢ ਦੋ ਦਿਨ, ਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵੱਲ ਦਾ, ਗੁਰਦਾਸਪੁਰ ਵੱਲ ਦਾ, ਅੰਮ੍ਰਿਤਸਰ ਵੱਲ ਦਾ, ਜਲੰਧਰ ਵੱਲ ਦਾ ਬਟਾਲੇ ਆ ਗਿਆ, ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਵਿੱਚ ਆ ਰਿਹਾ ਔਰ ਸਾਰਾ ਮੁਸਲਮਾਨ ਇੱਥੇ ਸੜਕਾਂ 'ਤੇ ਇਕੱਠਾ ਹੋ ਗਿਆ। ਤੇ ਡੇਢ ਦੋ ਦਿਨ ਬਾਅਦ ਫਿਰ ਲਾਹੌਰ ਤੇ ਬਟਾਲੇ ਦਾ ਝਗੜਾ ਸੀਗਾ। ਲਾਹੌਰ ਤੇ ਬਟਾਲੇ ਝਗੜਾ ਸੀ। ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ 'ਚ ਲੈਣਾ, ਬਟਾਲਾ ਪਾਕਿਸਤਾਨ ਜਾਏਗਾ। ਉਹ ਫਿਰ ਆਪੋ 'ਚ ਇਹਨਾਂ ਨੇ ਸਮਝੌਤਾ ਕੀਤਾ, ਬਟਾਲਾ ਜਿਹੜਾ ਹਿੰਦੁਸਤਾਨ 'ਚ ਆ ਗਿਆ, ਲਾਹੌਰ ਪਾਕਿਸਤਾਨ ਚਲਾ ਗਿਆ। ਇਸ ਵਾਸਤੇ ਇੱਥੇ ਖੱਪਖਾਨਾ ਜ਼ਿਆਦਾ ਪੈ ਗਿਆ, ਬਟਾਲੇ ਲਾਹੌਰ ਦਾ ਝਗੜਾ ਸੀ। ਇਹ ਤਾਂ ਥੋੜ੍ਹਾ ਚਿਰ ਹੋਇਆ, ਲਹਿਰ ਜਦੋਂ ਚੱਲੀ ਫਿਰ ਦਿਲਾਂ 'ਚ ਖਟਾਸ ਪੈਦਾ ਹੋ ਗਈ ਤੇ ਬਾਕੀ ਇਕੱਠੇ ਰਹਿੰਦੇ ਸੀ। ਮੁਸਲਮਾਨ ਸਾਨੂੰ ਮਿਲਦੇ ਗਿਲਦੇ ਸੀ, ਸਾਡੇ ਨਾਲ ਰਾਮ ਸਲਾਮ ਚੰਗੀ ਤਰ੍ਹਾਂ ਸੀਗੀ, ਆਪਣੇ ਇਕੱਠੇ ਆਪਣੇ ਗੱਲਬਾਤ ਕਰਨੀ, ਇਕੱਠੀ ਗੱਲ। ਉਹ ਫਿਰ ਜਿਸ ਵੇਲੇ ਉਹ ਪਾਕਿਸਤਾਨ ਦੀ ਆਵਾਜ਼ ਆ ਗਈ 1945 ਦੇ ਵਿੱਚ, ਦਰਅਸਲ ਪਾਕਿਸਤਾਨ ਦੀ ਆਵਾਜ਼ ਉੱਠੀ ਆ, ਪਹਿਲੋਂ ਨਹੀਂ ਸੀ ਹੈਗੀ। 1945 'ਚ ਉਹ ਵੀ ਅਸੀਂ ਰੇਲਵੇ ਰੋਡ 'ਤੇ ਰਹਿੰਦੇ ਸੀ। 10, 12, 15 ਮੁਸਲਮਾਨ ਝੰਡੇ ਚੁੱਕੇ ਉਹਨੇ ਹਰੇ ਤੇ ਲੈ ਕੇ ਰਹੇਂਗੇ ਪਾਕਿਸਤਾਨ। ਉਦੋਂ ਪਾਕਿਸਤਾਨ ਦੀ ਆਵਾਜ਼ 1945 'ਚ ਉੱਠੀ ਹੈ। ਦੁਸ਼ਮਣ ਉਹ ਆਪਣੀ ਲਹਿਰ 'ਚ ਆ ਗਏ, ਉਹ ਕਿ ਅਸੀਂ ਪਾਕਿਸਤਾਨ ਲੈਣਾ, ਇਹ ਕਹਿੰਦੇ ਹਿੰਦੁਸਤਾਨ ਲੈਣਾ, ਹਿੰਦੁਸਤਾਨ 'ਚ। ਤੇ ਉਹ ਫਿਰ ਆਪੋ 'ਚ ਕੋਈ ਦਿਲਾਂ 'ਚ ਖਟਾਸ ਪੈਦਾ ਹੋ ਗਈ। ਇਸ ਵਾਸਤੇ ਫਿਰ ਇੱਕ ਵਾਰੀ ਮੁਲਤਾਨ ਜੇਲ੍ਹ 'ਚ 2 ਸਾਲ ਕੈਦ ਹੋਈ ਨਾ, ਉਦੋਂ ਰੋਟੀ 'ਚੋਂ ਦਾਲ ਸੀ, ਦਾਲ 'ਚੋਂ ਕੰਘਾ ਨਿਕਲ ਆਇਆ ਤੇ ਇਹਨੇ ਸੁਪਰਡੈਂਟ ਲੱਗਦੀ ਸੀ, ਇਹਨੇ ਕਿਹਾ ਦਾਲ 'ਚ ਕੰਘਾ, ਭੁੱਖ ਹੜਤਾਲ 15 ਦਿਨ ਰੱਖੀ ਉੱਥੇ। ਫਿਰ ਉਹ ਸੁਪਰਡੈਂਟ ਨੇ ਮਾਫੀ ਮਾਮਾ ਮੰਗਿਆ, ਫਿਰ ਸਫਾਈ ਨਾਲ ਪੇਸ਼ ਹੋਈ।
ਆਪਣੀ ਤੁਸੀਂ ਜਦੋਂ 14-15 ਦਿਨ ਅਰੈਸਟ
ਕੋਈ ਝੰਡਾ ਦਿਵਸ ਸੀ 1945 ਦੇ ਵਿੱਚ, ਤੇ ਕਚਹਿਰੀਆਂ ਸੀਗੀਆਂ ਜਿੱਥੇ ਅੱਜ BDO ਦਫ਼ਤਰ ਹੈ, ਇਹ ਕਚਹਿਰੀਆਂ ਡਾਕਖਾਨੇ ਨਾਲ ਤੇ ਸਾਹਮਣੇ ਵਕੀਲ ਬਹਿੰਦੇ ਸੀ। ਤੇ ਇਹਨਾਂ ਨੇ ਝੰਡਾ ਦੇ 2 ਦਿਨ ਪਹਿਲਾਂ ਐਲਾਨ ਕੀਤਾ, ਮੈਂ ਝੰਡਾ ਲਾਵਾਂਗਾ ਜੀ ਆਪਣੇ ਜੱਜ ਦੀ ਕੋਰਟ ਵਿੱਚ। ਝੰਡੀ ਜੇਬ 'ਚ ਪਾ ਲਈ, ਝੰਡਾ ਦੀ ਝੰਡੀ ਜੇਬ 'ਚ ਪਾ ਲਈ ਤੇ ਮੈਂ ਵੀ ਮਗਰ ਮਗਰ ਲੱਗਾ ਰਿਹਾ, ਤੁਰਿਆ ਜਾਂਦਾ ਸੀ। ਤੇ ਆਪਣੇ ਉਹ ਜਿਸ ਵੇਲੇ ਉਹ SHO ਜਿਹੜਾ ਬਟਾਲੇ ਦਾ ਸੀ ਨਾ, ਉਹ ਕੁਰਸੀ ਡਾਹ ਕੇ ਬਹਿ ਗਿਆ ਬੂਹੇ ਅੱਗੇ। ਕਹਿੰਦਾ, ਕਿੱਥੋਂ ਲੰਘ ਜਾਏਗਾ ਬੰਦਾ, ਮੈਂ ਬੈਠਾ ਵਾਂ। ਕੁਦਰਤ ਨੇ ਸਾਥ ਦਿੱਤਾ, DSP ਆਇਆ ਉੱਧਰੋਂ ਸਿੰਬਲ ਚੌਂਕ ਵੱਲੋਂ ਜੀਪ 'ਚ, ਉਹਨੇ SHO ਨੂੰ ਕੀਤਾ, ਗੱਲ ਸੁਣ ਓਏ। ਉਹ ਵਿਚਾਰਾ DSP SHO ਉੱਠ ਕੇ ਗਿਆ। SHO ਉੱਠਣ ਦੇਰ ਅੰਦਰ ਜਾ ਕੇ ਝੰਡਾ ਕੱਢਿਆ, ਇਨਕਲਾਬ, ਤੇ ਮਗਰੇ ਮੈਂ ਮੈਂ ਜ਼ਿੰਦਾਬਾਦ ਕਹਿ ਦਿੱਤਾ। ਸਜ਼ਾ ਹੋਈ।
ਕਿੰਨੀ?
2 ਸਾਲ ਉਹਨਾਂ ਨੂੰ ਹੋਈ ਸਜ਼ਾ।
ਤੁਹਾਨੂੰ?
ਮੈਂ ਤਾਂ 5-7 ਦਿਨ ਅੰਦਰ ਰਿਹਾ। ਫਿਰ ਗੱਲ ਇਹ, ਉਹ ਸੋਚਾਂ ਪੂਰੀਆਂ ਨਹੀਂ ਹੋ ਰਹੀਆਂ, ਸੋਚਾਂ ਹੁਣ ਪੂਰੀਆਂ ਨਹੀਂ ਆਈਆਂ। ਗਾਂਧੀ ਨਹੀਂ, ਮੈਂ ਅੰਮ੍ਰਿਤਸਰ ਗਿਆ ਸੀ ਇੱਕ ਵਾਰੀ, ਉਦੋਂ ਬਚਪਨ ਸੀ, ਦੇਖਿਆ ਸੁਣਿਆ ਇੱਕ ਵਾਰੀ।
ਹਾਂਜੀ। ਕੀ 15 ਅਗਸਤ ਆਉਂਦੀ ਆ, ਯਾਦਾਂ ਨਹੀਂ ਤਾਜ਼ੀਆਂ ਹੋ ਜਾਂਦੀਆਂ ਕੁਛ?
ਯਾਦਾਂ ਤਾਜ਼ੀਆਂ ਹੁੰਦੀਆਂ ਪਰ ਦਿਲ ਖੁਸ਼ ਨਹੀਂ ਹੁੰਦਾ। ਸਰਕਾਰਾਂ ਦੇ ਚਾਹੁੰਦਾ ਕਿ ਜਦੋਂ ਕਮ ਸੇ ਕਮ ਗਰੀਬ ਆਦਮੀ ਦੀ ਆਵਾਜ਼ ਸੁਣੀ ਜਾਵੇ, ਇਨਸਾਫ ਮਿਲੇ ਹਰ ਇੱਕ ਨੂੰ। ਤੇ ਇਹ ਦੋਨੋਂ ਗੱਲਾਂ ਹੈ ਨਹੀਂ। ਗਰੀਬ ਨੂੰ ਆਵਾਜ਼ ਨਹੀਂ ਦੱਬੀ ਜਾਂਦੀ ਹੈ, ਇਨਸਾਫ ਵੀ ਹੈ ਨਹੀਂ।
ਉਧਰ ਮੌਸਮ ਵਿਭਾਗ ਦੇ ਵੱਲੋਂ ਦਿੱਤੇ ਗਏ ਅਲਰਟ ਦੇ ਚੱਲਦਿਆਂ ਗੁਰਦਾਸਪੁਰ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਅੱਜ ਸਵੇਰੇ ਤੜਕਸਾਰ ਤੋਂ ਹੀ ਬਾਰਿਸ਼ ਲੱਗੀ ਰਹੀ। ਉੱਥੇ ਹੀ ਕਸਬਾ ਕਾਦੀਆਂ ਵਿਖੇ ਕੁਝ ਘੰਟਿਆਂ ਦੀ ਬਰਸਾਤ ਨੇ ਵਿਕਾਸ ਕਾਰਜਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਦੇਸ਼ ਦੇ ਆਜ਼ਾਦ ਹੋਣ ਦੇ 79 ਸਾਲ ਬਾਅਦ ਵੀ ਗਲੀਆਂ ਨਾਲੀਆਂ ਦਾ ਇਹ ਹਾਲ ਹੈ ਕਿ ਬਰਸਾਤ ਸ਼ੁਰੂ ਹੁੰਦਿਆਂ ਹੀ ਘਰਾਂ ਤੇ ਦੁਕਾਨਾਂ ਦੇ ਅੰਦਰ ਪਾਣੀ ਵੜ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਸਾਡਾ ਦੇਸ਼ ਆਜ਼ਾਦ ਜ਼ਰੂਰ ਹੋਇਆ ਹੈ, ਪਰ ਲੋਕ ਆਜ਼ਾਦ ਨਹੀਂ ਹਨ। ਵੋਟਾਂ ਲੈਣ ਮੌਕੇ ਹਰ ਪਾਰਟੀ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਵਿਕਾਸ ਦੇ ਨਾਮ ਤੇ ਖੋਖਲਾਪਨ ਹੀ ਸਾਹਮਣੇ ਨਜ਼ਰ ਆਉਂਦਾ ਹੈ।
ਮੇਰਾ ਨਾਮ ਜੀ ਸੰਤੋਸ਼ ਕੁਮਾਰੀ ਆ। ਦੇਖ ਲਓ ਸਾਡੇ ਘਰ ਦਾ ਹਾਲ, ਜਦੋਂ ਬਾਰਿਸ਼ ਆਉਂਦੀ ਵੋਟਾਂ ਲੈਣ ਤੇ ਆ ਜਾਂਦੇ ਆ ਤੇ ਘਰ ਦੇ ਸਾਡੇ ਦਾ ਹਾਲ ਵੇਖ ਲਓ, ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ। ਜਦੋਂ ਹੀ ਬਾਰਿਸ਼ ਹੁੰਦੀ ਸਾਡਾ ਇਹੋ ਘਰ ਦਾ ਹਾਲ ਹੁੰਦਾ ਹੈ। ਤੇ ਵੋਟਾਂ ਲੈਣ ਲੱਗੇ ਜਦੋਂ ਆਉਂਦੇ ਨਾ, ਹੱਥ ਜੋੜਦੇ, ਪੱਲਾ ਜੋੜਦੇ, ਨਹੀਂ ਨਹੀਂ, ਇਹ ਤੁਹਾਡਾ ਕੰਮ ਹੋ ਜਾਏਗਾ। ਲੋਕਾਂ ਨੂੰ ਇੰਨੇ ਇੰਨੇ ਪੈਸੇ ਦਿੰਦੇ ਨਾ, ਜਦੋਂ ਹੀ ਫਾਰਮ ਭਰੋ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਉਂਦਾ। ਜਦੋਂ ਵੋਟਾਂ ਲੈਣੇ ਉਦੋਂ ਹੀ ਆਉਂਦੇ ਨੇ, ਬਾਅਦ ਚ ਕਿਸੇ ਨੇ ਬਾਤ ਨਹੀਂ। ਪਰੇਸ਼ਾਨੀ ਪਾਈ ਆ, ਵੇਖ ਲਓ ਤੁਸੀਂ, ਸਾਡੇ ਤੁਹਾਡੇ ਸਾਹਮਣੇ ਹੀ ਡੁੱਬੇ ਪਏ ਆ, ਸਾਡੇ ਬਿਸਤਰੇ ਗੱਦੇ ਸਭ ਖਰਾਬ ਹੋ ਜਾਂਦੇ ਨੇ, ਡੁੱਬੇ ਪਏ ਸਭ ਕੁਛ ਅਸੀਂ ਤੇ ਨੁਕਸਾਨ ਭਾਈ ਦੇਖੋ, ਦੇਖ ਲਓ ਤਾਂ ਆਪਣੇ ਅੱਖੀਂ ਦੇਖਦੇ ਪਏ ਹੋ ਕਿੰਨਾ ਡੁੱਬਾ ਪਿਆ ਸਭ ਕੁਛ, ਸਮਾਨ ਸਾਰਾ ਹੀ। ਸਾਨੂੰ ਸਹਾਇਤਾ ਮਿਲਣੀ ਚਾਹੀਦੀ ਕੱਚੇ ਕੋਠਿਆਂ ਦੀ। ਕੋਠਿਆਂ ਦੀ ਛੱਤ ਅਸੀਂ ਆਪੇ ਹੀ ਜੋ ਡਿੱਗਦੇ ਨੇ ਫਿਰ ਆਪੇ ਹੀ ਮੁਰੰਮਤ ਕਰਨੇ ਆ ਅਸੀਂ। ਕਦੇ ਬਾਤ ਵੀ ਨਹੀਂ ਭਾਈ ਸਾਡੀ ਕਦੇ ਆ ਕੇ ਪੁੱਛੀ। ਜੇ ਵੋਟਾਂ ਲੈਣੀਆਂ ਫਿਰ ਆ ਜਾਂਦੇ ਨੇ, ਫਿਰ ਹੱਥ ਜੋੜਦੇ ਨੇ। ਇਹਨਾਂ ਦਿਨਾਂ 'ਚ ਆ ਕੇ ਕੋਈ ਬਾਤ ਨਹੀਂ ਪੁੱਛਦਾ। ਹਾਂਜੀ, ਕਿੰਨੀ ਵਾਰੀ ਮੇਰੇ ਆਦਮੀ ਗਏ ਉੱਥੇ ਅਪਲਾਈ ਕਰ, ਕੋਈ ਸੁਣਦਾ ਹੀ ਨਹੀਂ, ਸੁਣਾਈ ਨਹੀਂ ਕਰਦਾ ਕੋਈ ਵੀ। ਤਗੜੇ ਬੰਦੇ ਦੀ ਹਰ ਕੁਛ ਦਾ, ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ। ਸਾਡਾ ਇਨਵੇਟਰ ਪਿੱਛੇ ਹੀ ਸੜ ਗਿਆ, ਇਨਵੇਟਰ ਵੀ ਲਿਆ ਕੇ ਚੁੱਕ ਕੇ ਤੇ ਫੇਰ ਲਾਇਆ ਹੁਣ ਫੇਰ। ਹਾਂਜੀ, ਇਹਨਾਂ ਨੇ ਕੀਤਾ ਸੀ, ਕਿਹਾ, ਕੋਈ ਸੁਣਦਾ ਹੀ ਨਹੀਂ।
ਸੁਰਿੰਦਰ ਕੁਮਾਰ ਜੀ। ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਵੇਖ ਲਓ, ਮੈਂ ਸਭ ਤੋਂ ਪਿਛਲੇ ਕਮਰੇ 'ਚ ਬੈਠਾ ਆਪਣੇ 'ਚ, ਤੇ ਇੱਥੇ ਵੇਖ ਲਓ ਪਿਛਲੇ ਕਮਰੇ 'ਚ ਜਲ ਥਲ ਹੋਈ ਪਈ ਹੈ। ਕੋਈ ਸ਼ਹਿਰ ਦਾ ਨਿਕਾਸ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ, ਤੇ ਬਾਲਿਆਂ ਵਾਲੇ ਕੋਠੇ ਆ, ਜੇ ਕਿਤੇ ਡਿੱਗ ਪੈਣ ਤੇ ਪਰਿਵਾਰ ਕਿੱਥੇ ਜਾਏਗਾ? ਬਚੇਗਾ ਮੇਰਾ ਪਰਿਵਾਰ? ਹਾਂਜੀ, ਤੇ ਜਾਂ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ ਜਾਂ ਕਿ ਅਸੀਂ ਮਾੜੇ ਮੋਟੇ ਇਹਨਾਂ ਨੂੰ ਬਣਾ ਲਈਏ। ਹਾਂਜੀ, ਗਲੀਆਂ ਨਾਲੇ ਭਰ ਜਾਂਦੇ ਆ, ਸੜਕਾਂ ਭਰ ਜਾਂਦੀਆਂ, ਸਾਰਾ ਪਾਣੀ ਜਿਹੜਾ ਸਾਡੇ ਵਿਹੜੇ ਇੱਕ ਘਰ 'ਚ ਆ ਵੜਦਾ। ਹਾਂਜੀ, ਤੇ ਵੋਟਾਂ ਵਾਲੇ ਕਹਿਣਗੇ ਜੀ ਅਸੀਂ ਤੁਹਾਡੇ ਨਾਲ ਆ, ਅੱਜ ਕਿੱਥੇ ਨੇ ਸਾਡੇ ਨਾਲ ਇਹ? ਹਾਂਜੀ, ਜਾਂ ਹਾਂਜੀ, ਕੋਈ ਪੁੱਛਣ ਨਹੀਂ ਸਾਨੂੰ ਆਉਂਦਾ ਕਦੇ। ਇਹ ਸਾਡਾ ਜਿਉਂ ਦਾ ਬਾਰਿਸ਼ ਸ਼ੁਰੂ ਹੋਈ ਹੈ, ਅਸੀਂ ਸਾਰਾ ਪਰਿਵਾਰ ਲਾ ਕੇ ਪਾਣੀ ਛਿੰਝਦੇ ਰਹਿੰਦੇ ਹਾਂ, ਪਾਣੀ ਕੱਢ ਕੱਢ ਕੇ ਅਸੀਂ ਸਾਈ ਹਾ ਘੈਲ ਹੋ ਜਾਂਦੇ ਹਾਂ। ਤੇ ਸੋ ਇਹ ਕਰਕੇ ਸਾਨੂੰ ਕੋਈ ਮਾਲੀ ਮਦਦ ਦਿੱਤੀ ਜਾਏ ਕਿ ਜਾਂ ਇਹ ਗਰੀਬ ਇਹਨਾਂ ਨੂੰ ਉੱਚੇ ਕਰਾ ਸਕੀਏ ਤੇ ਜਾਂ ਕਿ ਇਹ ਪਾਣੀ ਦੇ ਬਚਾਅ ਕਰਾ ਸਕੀਏ ਆਪਣਾ। ਹਾਂਜੀ, ਮੈਂ ਗਿਆ ਹਾਂ ਜੀ ਕਮੇਟੀ ਘਰ, ਕਹਿੰਦੇ ਫਲਾਣੇ ਥਾਂ ਜਾਓ ਜੀ, ਉਹ ਫਾਰਮ ਭਰੋ, ਫਲਾਣੇ ਸੁਵਿਧਾ ਕੇਂਦਰ ਜਾਓ, ਫਲਾਣੇ ਕੇਂਦਰ ਜਾਓ। ਹਾਂਜੀ, ਮੈਂ ਕਿ ਨਾਲ ਦਾ ਬਜ਼ੁਰਗ ਬੰਦਾ ਕਿੱਥੇ ਭੱਜਾ ਫਿਰਾਂ? ਹਾਂਜੀ, ਜਾਂ ਇੱਕ ਥਾਂ ਸਾਰਾ ਕੰਮ ਹੁੰਦਾ ਹੋਵੇ ਤੇ ਚਲੋ ਆਖੇ ਦਾ ਵੀ ਲਓ ਲਓ ਮਹਾਰਾਜ, ਮੇਰੇ ਜਿੱਥੇ ਸਾਈਨ ਕਰਾਉਣੇ ਕਰਾਓ ਤੇ ਮੈਨੂੰ ਆਹ ਮਾਲੀ ਸਹਾਇਤਾ ਦਿੱਤੀ ਜਾਏ। ਹਾਂਜੀ, ਮੈਂ ਰਿਪੋਰਟਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂ ਜਿਹੜੇ ਮੇਰੇ ਘਰ 'ਚ ਪਹੁੰਚੇ ਆ ਤੇ ਮੇਰਾ ਇਹ ਹਾਲ ਚਾਲ ਵੇਖਿਆ ਉਹਨਾਂ ਨੇ।
ਨਾਮ ਸਤੀਸ਼ ਕੁਮਾਰ ਹੈ। ਵੇਖੋ ਗਲੀਆਂ ਦਾ ਹਾਲ ਜੀ, ਆਹ ਨਗਰ ਕੌਂਸਲ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ। ਆ ਵੇਖੋ ਸਾਡੀਆਂ ਦੁਕਾਨਾਂ 'ਚ ਵੀ ਪਾਣੀ ਆ ਗਿਆ ਭਾਜੀ, ਕਿੱਥੇ ਜਾਈਏ ਅਸੀਂ? ਅਸੀਂ ਦਿਹਾੜੀਦਾਰ ਬੰਦੇ ਆ ਜੀ, ਸਾਡੀ ਅੱਜ ਦੀ ਦਿਹਾੜੀ ਖਰਾਬ ਹੋ ਗਈ ਹੈ, ਅਸੀਂ ਕੀ ਕਰੀਏ? ਸਾਡੇ ਛੋਟੇ ਛੋਟੇ ਬੱਚੇ ਆ। ਆ ਵੇਖੋ ਭਾਜੀ ਗਲੀਆਂ ਦਾ ਹਾਲ ਸਾਡੀਆਂ ਦਾ, ਸਾਰੇ ਪਾਸੇ ਇਹੀ ਹਾਲ ਹੈ। ਸਕੂਟਰੀਆਂ ਜੇ ਲੈ ਕੇ ਜਾਂਦੇ ਆ, ਸਾਡੀਆਂ ਸਕੂਟਰੀਆਂ ਖਰਾਬ ਹੋਣ ਡੀਆਂ ਭਾਜੀ। ਅਸੀਂ ਬਹੁਤ ਮੁਸ਼ਕਲ ਦਾ, ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਏ, ਇਹਨਾਂ ਦਾ ਕੁਝ ਕੀਤਾ ਜਾਏ। ਆ ਵੇਖੋ ਜੀ, ਕੂੜਾ ਇੱਥੇ ਜਮ੍ਹਾਂ ਹੋ ਜਾਂਦਾ ਸਾਰਾ ਹੀ ਤੇ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਭਾਜੀ। ਕਦੋਂ ਦਾ ਮੀਂਹ ਪੈ ਰਿਹਾ? ਇਹ ਭਾਜੀ ਸਵੇਰ ਦੀ ਬਾਰਿਸ਼ ਲੱਗੀ ਏ, ਅਸੀਂ ਬਹੁਤ ਪਰੇਸ਼ਾਨ ਆ ਜੀ। ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਏ ਭਾਜੀ। ਭਾਜੀ ਮੈਂ ਕਹਿੰਦਾ ਵੇਖੋ ਕੀ ਹਾਲ ਹੈ ਸਾਰਿਆਂ ਦਾ, ਹਰ ਘਰ ਦੇ ਵਿੱਚ ਪਾਣੀ ਜਾ ਰਿਹਾ, ਦੁਕਾਨਾਂ 'ਚ ਪਾਣੀ ਆ ਗਿਆ। ਕੀ ਕਰੀਏ ਭਾਜੀ ਅਸੀਂ?
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।